ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਐਮਨਾਬਾਦ ਦੇ ਵਿੱਚ ਇੱਕ ਸਾਖੀ ਹੋਰ ਹੋਈ ਸੀ। ਸੰਡਿਆਲੀ ਦਾ ਜੋ ਖਾਨ ਸੀ, ਪਠਾਨ ਕਿਲ੍ਹੇਦਾਰ, ਉਸ ਦਾ ਪੁੱਤਰ ਬਿਮਾਰ ਹੋ ਗਿਆ। ਤਦ ਉਸਨੇ ਇੱਕ ਦਿਨ ਮਲਕ ਭਾਗੋ ਨੂੰ ਆਖਿਆ, ਮਲਕ ਮੇਰਾ ਜਵਾਨ ਪੁੱਤਰ ਵੱਲ ਨਹੀਂ ਹੁੰਦਾ। ਵੱਲ ਦਾ ਮਤਲਬ ਠੀਕ ਨਹੀਂ ਹੁੰਦਾ, ਦਿਨੋਂ ਦਿਨ ਹੇਠਾਂ ਹੀ ਹੇਠਾਂ ਹੁੰਦਾ ਜਾਂਦਾ ਹੈ। ਦਵਾ ਦਰਮਲ ਕੋਈ ਕੰਮ ਨਹੀਂ ਆਏ, ਮਤਲਬ ਕੋਈ ਦਵਾਈ ਕੰਮ ਨਹੀਂ ਆਈ। ਤਾਂ ਭਾਗੋ ਨੇ ਕਿਹਾ, ਫਕੀਰਾਂ ਦੀ ਦੁਆ ਰੱਦ ਬਲਾ ਹੁੰਦੀ ਹੈ। ਰੱਦ ਬਲਾ ਦਾ ਮਤਲਬ ਕਿ ਉਹ ਬਲਾਵਾਂ ਸਾਰੀਆਂ ਨੂੰ ਰੱਦ ਕਰ ਦਿੰਦੀ ਹੈ, ਦੂਰ ਕਰ ਦਿੰਦੀ ਹੈ। ਅਰਥਾਤ ਜੇ ਕੋਈ ਕਾਮਲ ਫਕੀਰ ਆ ਕੇ ਤੇਰੇ ਪੁੱਤਰ ਲਈ ਅਰਦਾਸ ਕਰੇ ਤਾਂ ਪੁੱਤਰ ਵੱਲ ਹੋਵੇ, ਪਰ ਫਕੀਰ ਕਾਮਲ ਹੋਵੇ। ਕਾਮਲ ਆਖਦੇ ਹਨ ਪੂਰੇ ਨੂੰ, ਜੋ ਸੱਚੀ ਮੁੱਚੀ ਰੱਬ ਦਾ ਪਿਆਰਾ ਹੋਵੇ, ਪਰ ਲੋਕੀ ਕਾਮਲ ਉਸ ਨੂੰ ਆਖਦੇ ਹਨ ਜੋ ਉਹਨਾਂ ਦੇ ਭਾਣੇ ਕਰਾਮਾਤੀ ਹੋਵੇ, ਕਰਾਮਾਤ ਕਰਕੇ ਦੱਸੇ। ਖਾਨ ਨੇ ਕਿਹਾ, ਕੌਣ ਕਾਮਲ ਹੈ ਫਕੀਰ, ਮੈਂ ਕਿਵੇਂ ਪਛਾਣਾਂ? ਤਾਂ ਭਾਗੋ ਨੇ ਕਿਹਾ, ਜਿਤਨੇ ਹਨ ਫੜ ਮੰਗਾਓ ਤੇ ਆਖੋ ਮੇਰੇ ਪੁੱਤਰ ਨੂੰ ਵੱਲ ਕਰੋ ਤਾਂ ਛੋੜਸਾਂ, ਸੋ ਆਪੇ ਜੋ ਕਾਮਲ ਹੋਇਆ ਕਰਾਮਾਤ ਕਰ ਦਿਖਾਏਗਾ। ਤਾਂ ਖਾਨ ਨੇ ਸਾਧੂ ਪਕੜ ਮੰਗਵਾਏ ਜੋ ਜੋ ਭਾਗੋ ਨੇ ਦੱਸੇ। ਤੇ ਮਲਿਕ ਭਾਗੋ ਨੇ ਗੁਰੂ ਨਾਨਕ ਦੇਵ ਜੀ ਦਾ ਨਾਮ ਵੀ ਲਿਆ ਸੀ, ਤਾਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਵੀ ਲੈ ਆਂਦਾ। ਸਾਰੇ ਫਕੀਰ ਜੋ ਖਾਨ ਦੇ ਬੁਲਾਏ ਹੋਏ ਸਨ ਬੈਠੇ ਸਨ। ਤਾਂ ਭਾਈ ਲਾਲੋ ਜੀ ਨੇ ਜਦੋਂ ਇਹ ਖਬਰ ਸੁਣੀ ਤਾਂ ਉਹ ਸੁਣ ਕੇ ਭੱਜਾ ਆਇਆ। ਜਗਤ ਦੇ ਬੰਦੀ ਛੋੜ ਨੂੰ ਬੰਦੀ ਵਿੱਚ ਵੇਖ ਕੇ ਰੋ ਪਿਆ। ਇਹ ਜਗਤ ਮੂਰਖਾਂ ਦਾ ਹੈ ਜੋ ਆਪਣੇ ਸੁੱਖ ਦੇਣ ਵਾਲਿਆਂ ਉੱਚਿਆਂ ਮਨੁੱਖਾਂ ਨਾਲ ਵੈਰ ਕਰਦਾ ਤੇ ਦੁੱਖ ਦਿੰਦਾ ਹੈ। ਤਦ ਗੁਰੂ ਜੀ ਨੇ ਕਿਹਾ, ਲਾਲੋ ਬੈਰਾਗ ਨਾ ਕਰ। ਬੈਰਾਗ ਦਾ ਮਤਲਬ ਹੁੰਦਾ ਹੈ ਕਿ ਪਿਆਰ ਦੇ ਨਾਲ ਉਦਾਸ ਹੋਣਾ, ਕਿ ਲਾਲੋ ਬੈਰਾਗ ਨਾ ਕਰ, ਦੇਖ ਰੰਗ ਕਰਤਾਰ ਦੇ, ਇਹ ਵੀ ਉਸ ਦਾ ਕੋਈ ਚੋਜ ਹੈ। ਹੁਣ ਨਵਾਬ ਆ ਗਿਆ ਤੇ ਉਸ ਕਿਹਾ, ਅੱਲਾ ਵਾਲਿਓ ਮੇਰੇ ਪੁੱਤਰ ਨੂੰ ਵੱਲ ਕਰੋ, ਦੁਆਏ ਖੈਰ ਕਰੋ, ਅਰਥਾਤ ਰਾਜੀ ਹੋਣ ਲਈ ਅਰਦਾਸ ਕਰੋ। ਹੋਰ ਤਾਂ ਫਕੀਰ ਚੁੱਪ ਬੈਠੇ ਰਹੇ, ਪਰ ਗੁਰੂ ਜੀ ਬੋਲੇ, ਸੁਣ ਖਾਨਾ, ਕਦੇ ਕਿੱਕਰ ਨੂੰ ਅੰਗੂਰ ਲੱਗੇ ਹਨ? ਨਵਾਬ ਨੇ ਕਿਹਾ, ਨਹੀਂ। ਤਾਂ ਆਪ ਬੋਲੇ, ਜ਼ੋਰ ਨੂੰ ਖੈਰ ਦਾ ਫਲ ਕਿਵੇਂ ਲੱਗੇ? ਮਤਲਬ ਇਹ ਸੀ ਕਿ ਤੂੰ ਫਕੀਰਾਂ ਤੇ ਜ਼ੋਰ ਜ਼ੁਲਮ ਕਰਕੇ ਉਹਨਾਂ ਤੋਂ ਪੁੱਤ ਦੀ ਖੈਰ ਮੰਗਦਾ ਹੈ, ਉਹਨਾਂ ਦੇ ਦਿਲ ਤੂੰ ਦੁਖਾਏ ਹਨ, ਦੁਖੇ ਦਿਲਾਂ ਦੇ ਵਿੱਚੋਂ ਖੈਰ ਕਿਵੇਂ ਉੱਗੇ? ਖੈਰ ਦਾ ਅਰਥ ਸੀ ਪੁੱਤਰ ਦੀ ਤੰਦਰੁਸਤੀ। ਇਸ ਤਰ੍ਹਾਂ ਦੇ ਵਾਕ ਸੁਣ ਕੇ ਨਵਾਬ ਨੂੰ ਦਿਲ ਵਿੱਚ ਸੋਚ ਆਈ ਕਿ ਇਹ ਦਰਵੇਸ਼ ਜੀ ਸੱਚ ਆਖਦੇ ਹਨ। ਤਦ ਪੁੱਤਰ ਦੇ ਮੋਹ ਕਰਕੇ ਹੁਣ ਨੀਵਾਂ ਹੋ ਗਿਆ ਤੇ ਆਖਿਆ, ਸੋ ਕਰੋ ਮਿਹਰ ਤੇ ਦੁਆ ਸਾਈਂ ਲੋਕੋ। ਗੁਰੂ ਜੀ ਨੇ ਕਿਹਾ, ਖਾਨ ਹੋਣ ਦੇ ਜੋ ਕੁਛ ਹੁੰਦਾ ਹੈ, ਅੱਲਾ ਨੂੰ ਜੋ ਮਨਜ਼ੂਰ ਹੈ ਠੀਕ ਹੈ। ਖਾਨ ਨੇ ਹੋਰ ਨੀਵਾਂ ਹੋ ਕੇ ਮਾਫੀ ਮੰਗੀ ਤੇ ਕਿਹਾ, ਅੱਲਾ ਵਾਲਿਓ ਮਾਫ ਕਰੋ ਤੇ ਪੁੱਤ ਚੰਗਾ ਕਰ ਦਿਓ। ਗੁਰੂ ਨਾਨਕ ਦੇਵ ਜੀ ਕਰਾਮਾਤਾਂ ਦੇ ਮਾਲਕ ਸਨ, ਪਰ ਕਰਦੇ ਨਹੀਂ ਸਨ ਹੁੰਦੇ। ਹੁਣ ਸੋਚ ਰਹੇ ਸਨ ਕਿ ਇਹਨਾਂ ਫਕੀਰਾਂ ਉੱਤੇ ਮੂਰਖ ਖਾਨ ਜ਼ੁਲਮ ਕਰ ਰਿਹਾ ਹੈ, ਇਹਨਾਂ ਨੂੰ ਛੁਡਾਈਏ। ਇਹਨਾਂ ਵਿੱਚ ਕਈ ਬੰਦਗੀ ਵਾਲੇ ਹਨ ਤੇ ਸਾਰੇ ਬੇਕਸੂਰ ਹਨ। ਇਹ ਕਰਤਾ ਪੁਰਖ ਦੀ ਰਜ਼ਾ ਵਿੱਚ ਹੀ ਹੈ ਕਿ ਉਸ ਦੇ ਬੰਦਗੀ ਵਾਲੇ ਜੇ ਕੋਈ ਸੰਤ ਦੁੱਖ ਪਾਉਣ ਤਾਂ ਉਹਨਾਂ ਨੂੰ ਛੁਡਾ ਦੇਣਾ ਚਾਹੀਦਾ ਹੈ।
ਇਹ ਰੱਬ ਜੀ ਦੀ ਖੁਸ਼ੀ ਲੈ ਲੈਣੀ ਚਾਹੀਦੀ ਹੈ, ਉਹ ਸੰਤਾਂ ਨੂੰ ਪਿਆਰ ਕਰਦਾ ਹੈ। ਤਦ ਗੁਰੂ ਜੀ ਨੇ ਨੈਣ ਮੀਟ ਲਏ, ਬੰਦ ਕਰ ਲਏ ਤੇ ਫਿਰ ਖੋਲੇ ਤੇ ਬੋਲੇ, ਪੁੱਤ ਤੇਰੇ ਦੀ ਖੈਰ ਫਕੀਰਾਂ ਦੇ ਜੂਠੇ ਟੁੱਕਰਾਂ ਵਿੱਚ ਹੈ। ਟੁੱਕਰਾਂ ਦਾ ਮਤਲਬ ਰੋਟੀ ਦੇ ਟੁਕੜਿਆਂ ਵਿੱਚ ਹੈ। ਤਾਂ ਖਾਨ ਨੇ ਕਿਹਾ, ਕਿਵੇਂ ਕਰੋ ਵੱਲ ਕਰ ਦਿਓ, ਜਿਵੇਂ ਮਰਜ਼ੀ ਕਰਿਓ, ਪਰ ਮੇਰਾ ਪੁੱਤ ਠੀਕ ਹੋ ਜਾਵੇ। ਤਦ ਭਾਈ ਲਾਲੋ ਨੂੰ ਗੁਰੂ ਜੀ ਨੇ ਕਿਹਾ ਕਿ ਜਾ ਆਪਣੇ ਘਰੋਂ ਆਪਣਾ ਜੂਠਾ ਟੁੱਕਰ ਲੈ ਆ। ਟੁੱਕਰ ਆਖਦੇ ਹਨ ਰੋਟੀ ਦੇ ਟੁਕੜੇ ਨੂੰ। ਤੇ ਭਾਈ ਲਾਲੋ ਟੁੱਕਰ ਲੈ ਆਇਆ ਤਾਂ ਉਹ ਟੁੱਕਰ ਖਾਨਜ਼ਾਦੇ ਨੂੰ ਦਿੱਤਾ ਗਿਆ। ਖਾਨਜ਼ਾਦੇ ਦਾ ਮਤਲਬ ਜੋ ਉਸ ਦਾ ਪੁੱਤਰ ਸੀ ਉਸ ਨੂੰ ਦਿੱਤਾ ਗਿਆ। ਉਸ ਖਾਧਾ ਤੇ ਦੇਖੋ ਕਿ ਉਹ ਰਾਜੀ ਹੋ ਗਿਆ। ਤਦ ਨਵਾਬ ਹੱਕਾ ਬੱਕਾ ਰਹਿ ਗਿਆ ਕਿ ਇਹ ਫਕੀਰ ਕਿੱਡਾ ਬਲ ਵਾਲਾ ਹੈ। ਕੋਲ ਖਲੋਤਾ ਖੜਾ ਹੋਇਆ ਮਲਕ ਭਾਗੋ ਹੈਰਾਨ ਪਰੇਸ਼ਾਨ ਹੋ ਕੇ ਡਰ ਨਾਲ ਕੰਬਣ ਲੱਗ ਪਿਆ। ਦਰਬਾਰ ਸਾਰਾ ਅਚੰਭਾ, ਅਚੰਭਾ ਮਤਲਬ ਹੈਰਾਨ, ਤੇ ਖੁਦ ਸਾਰੇ ਫਕੀਰ ਜੋ ਫੜ ਆਏ ਸਨ ਹੈਰਾਨ ਰਹਿ ਗਏ। ਅਗਲੇ ਦਿਨ ਮਲਕ ਭਾਗੋ ਆ ਪੈਰੀਂ ਪਿਆ, ਮੇਥੋਂ ਅਵਗਿਆ ਹੋਈ ਹੈ, ਮੈਨੂੰ ਬਖਸ਼ੋ। ਅਵਗਿਆ ਦਾ ਮਤਲਬ ਮੇਰੇ ਤੋਂ ਤੁਹਾਡਾ ਅਨਾਦਰ ਹੋਇਆ ਹੈ, ਅਪਮਾਨ ਹੋਇਆ ਹੈ। ਤਦ ਗੁਰੂ ਜੀ ਨੇ ਕਿਹਾ, ਮੇਰੀ ਅਵਗਿਆ? ਨਾਨਕ ਦੀ ਅਵਗਿਆ ਹੈ? ਨਾਨਕ ਦੀ ਅਵਗਿਆ ਕੋਈ ਨਹੀਂ। ਡਰ ਉਸ ਅਵਗਿਆ ਤੋਂ ਜੋ ਤੂੰ ਆਪਣੀ ਤੇ ਆਪਣੀ ਪਰਜਾ ਦੀ ਕੀਤੀ ਹੈ ਤੇ ਜੋ ਤੂੰ ਖਾਲਕ ਦੀ ਕਰ ਰਿਹਾ ਹੈ। ਖਾਲਕ ਆਖਦੇ ਹਨ ਕਰਤਾਰ ਨੂੰ, ਵਾਹਿਗੁਰੂ ਜੀ ਨੂੰ। ਦੇਖ ਪਸ਼ੂ ਪੰਛੀ ਸਾਰਾ ਦਿਨ ਪੇਟ ਭਰਨ ਲਈ ਫਿਰਦੇ ਹਨ, ਮਾਨੋ ਕਿਰਤ ਕਰਦੇ ਤੇ ਪੇਟ ਭਰਦੇ ਹਨ, ਸਦਾ ਖੁਸ਼ੀ, ਸਦਾ ਅਰੋਗ, ਸਦਾ ਅਸਮਾਨਾਂ ਵਿੱਚ ਉੱਡਦੇ ਹਨ। ਮਿਹਨਤ ਦੀ ਰੋਟੀ ਵਿੱਚ ਸੁੱਖ ਹੈ, ਮਿਹਨਤ ਸਰੀਰ ਨੂੰ ਨਰੋਇਆ ਰੱਖਦੀ ਹੈ, ਨਰੋਇਆ ਮਤਲਬ ਤੰਦਰੁਸਤ ਰੱਖਦੀ ਹੈ। ਮਿਹਨਤ ਸਾਈਂ ਦੇ ਰਸਤੇ ਸੁੱਖ ਦਿੰਦੀ ਹੈ। ਲੋਕਾਂ ਦੇ ਕਮਾਏ ਹੋਏ ਨੂੰ ਜ਼ੋਰ ਨਾਲ ਖੋਹ ਲੈਣਾ, ਫਰੇਬ ਨਾਲ ਖੋਹ ਲੈਣਾ ਤੇ ਇਕੱਠਾ ਕਰਨਾ ਤੇ ਉਸ ਉੱਤੇ ਸੱਪ ਵਾਂਗ ਪਥੱਲਾ ਮਾਰ ਬੈਠਣਾ ਰੋਗ ਹੈ, ਸਰੀਰ ਦਾ, ਮਨ ਦਾ ਤੇ ਆਤਮਾ ਦਾ ਰੋਗ ਹੈ। ਦੇਖ ਤੂੰ ਆਪਾ ਖੁੰਝਾ ਬੈਠਾ ਹੈ, ਆਪਾ ਵੰਝਾ ਬੈਠਾ ਹੈ, ਆਪਾ ਆਪ ਮਾਰ ਬੈਠਾ ਹੈ। ਤਰਸ ਕਰ ਆਪੇ ਤੇ, ਇਸ ਮੋਏ ਆਪੇ ਨੂੰ ਜਿਵਾਲ, ਧਰਮ ਦੀ ਕਣੀ ਇਸ ਵਿੱਚ ਪਾ। ਗੁਰੂ ਜੀ ਇਹ ਦੱਸ ਰਹੇ ਸਨ ਕਿ ਜ਼ੋਰ ਜ਼ੁਲਮ ਕਰਕੇ ਤੂੰ ਭੈੜਾ ਹੋਇਆ ਹੈ, ਤੇਰਾ ਮਨ ਭੈੜਾ ਹੋ ਗਿਆ ਹੈ, ਇਹ ਮਾਨੋ ਰੋਗੀ ਤੇ ਮੁਰਦਾ ਹੁੰਦਾ ਜਾਂਦਾ ਹੈ। ਤਾਂ ਮਲਿਕ ਭਾਗੋ ਨੇ ਕਿਹਾ, ਪਾਤਸ਼ਾਹ ਹੁਣ ਤਾਂ ਮਨ ਨੇ ਤਰੰਗ ਖਾਧਾ ਹੈ, ਮਤਲਬ ਮਨ ਦੇ ਵਿੱਚ ਕੋਈ ਹਲਚਲ ਹੋਈ ਹੈ, ਜੋ ਆਖੋ ਸੋ ਮਿੱਠਾ ਹੈ, ਪਰ ਮੈਨੂੰ ਦੱਸੋ ਕਿ ਇਸ ਹੱਡ ਰੱਖ ਦੇਹ ਨਾਲ, ਇਸ ਆਲਸੀ ਹੋ ਚੁੱਕੇ ਜਾਮੇ ਨਾਲ ਮਜ਼ਦੂਰੀ ਕਿਵੇਂ ਕਰਾਂ? ਮਤਲਬ ਇਹ ਸੀ ਕਿ ਇਸ ਦੇਹ ਦੇ ਨਾਲ, ਇਸ ਸਰੀਰ ਦੇ ਨਾਲ ਜੋ ਆਲਸੀ ਹੋ ਚੁੱਕਾ ਹੈ, ਇਸ ਦੇ ਨਾਲ ਮੈਂ ਮਜ਼ਦੂਰੀ ਕਿਵੇਂ ਕਰਾਂ? ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਪਾਤਸ਼ਾਹ ਦਾ ਜੋ ਤਖਤ ਹੈ ਉਹੀ ਉਸ ਦੇ ਲਈ ਮਜ਼ਦੂਰੀ ਹੈ। ਗਰੀਬ ਦੀ ਟੋਕਰੀ ਮਜ਼ਦੂਰੀ ਹੈ, ਹੱਟੀ ਵਾਲੇ ਦੀ ਤੱਕੜੀ ਮਜ਼ਦੂਰੀ ਹੈ, ਪਰ ਤਾਂ ਜੇ ਸਾਈਂ ਤੇ ਅੱਖ ਧਰ ਕੇ ਆਪੋ ਆਪਣੀ ਕਿਰਤ ਕਾਰ ਕਰਨ। ਤੇਰੀ ਕਾਰਦਾਰੀ ਮਿਹਨਤ ਹੈ। ਕਾਰਦਾਰੀ ਦਾ ਮਤਲਬ ਜੋ ਵੀ ਤੂੰ ਕੰਮਕਾਰ ਕਰ ਰਿਹਾ ਹੈ ਇਸ ਰਾਜ ਦੇ ਵਿੱਚ ਮਜ਼ਦੂਰੀ ਹੈ, ਕਿਰਤ ਹੈ, ਪਰ ਜੇ ਤੂੰ ਆਪਣਾ ਹੱਕ ਨਾ ਹੱਕ ਪਛਾਣੇ, ਨਿਆਂ ਤੋਲੇ, ਵੱਢੀ ਨਾ ਖਾਵੇਂ, ਵੱਢੀ ਦਾ ਮਤਲਬ ਰਿਸ਼ਵਤ ਨਾ ਖਾਵੇਂ, ਜ਼ੋਰ ਜ਼ੁਲਮ ਨਾ ਕਰੇ ਤਾਂ। ਹਾਂ, ਸਭ ਕੰਮ, ਸਭ ਜ਼ਿੰਮੇਵਾਰੀਆਂ, ਸਾਰੇ ਕਿਰਤ ਹਨ ਜੇ ਉਸ ਨੂੰ ਭਲੀ ਤਰ੍ਹਾਂ ਕਰੋ ਤਾਂ, ਚਾਹੇ ਕਿੱਤਾ ਮਿਲਿਆ ਹੋਵੇ, ਚਾਹੇ ਆਪ ਸ਼ੁਰੂ ਕੀਤਾ ਹੋਵੇ। ਪਹਿਮਾਨਗੀ ਸਭਨਾਂ ਕਿੱਤਿਆਂ ਦੀ ਸੱਤਿਆ ਨੂੰ ਮਾਰਦੀ ਹੈ। ਪਹਿਮਾਨਗੀ ਦਾ ਮਤਲਬ ਹੁੰਦਾ ਹੈ ਛਲ, ਕਪਟ, ਠੱਗੀ। ਜੇ ਇਹ ਕਰੀਏ ਤਾਂ ਕੰਮ ਕੋਈ ਵੀ ਹੋਵੇ, ਉਸ ਕੰਮ ਦਾ ਜੋ ਅਸਲੀ ਅਰਥ ਹੈ, ਜੋ ਉਸ ਦੇ ਅੰਦਰ ਸੱਚ ਹੈ, ਉਹ ਮਰ ਜਾਂਦਾ ਹੈ। ਮਜ਼ਦੂਰ ਦੀ ਟੋਕਰੀ, ਬਾਣੀਏ ਦੀ ਤੱਕੜੀ, ਕਾਰਦਾਰ ਦਾ ਹੁਕਮ ਤੇ ਰਾਜੇ ਦਾ ਨਿਆਂ ਕਰਨਾ ਤੇ ਸਾਧੂ ਦੀ ਸ਼ੁਭ ਮਤ ਦਾਨ ਦੇਣੀ, ਇਹ ਸਭ ਕਿਰਤ ਹੈ ਜੇ ਪਹਿਮਾਨਗੀ ਨਹੀਂ ਤਾਂ, ਜੇ ਇਸ ਵਿੱਚ ਛਲ ਕਪਟ ਨਹੀਂ ਤਾਂ। ਹਾਂ, ਸਾਰਾ ਕੁਛ ਬੰਦਗੀ ਹੋ ਜਾਂਦਾ ਹੈ ਜੇ ਹਿਰਦੇ ਦੇ ਵਿੱਚ ਸਾਈਂ ਨੂੰ ਰੱਖ ਕੇ ਕਰੀਏ। ਆਪਣਾ ਲਹੂ ਨਿਚੋੜ ਕੇ, ਖੇਤੀ ਕਰਕੇ ਤੇ ਸਰਕਾਰੀ ਮਾਮਲਾ ਭਰ ਕੇ, ਮਤਲਬ ਟੈਕਸ ਭਰ ਕੇ, ਜਿਸ ਦੇ ਕੋਲ ਸਾਲ ਦੇ ਟੁੱਕਰ ਰਹਿ ਜਾਂਦੇ ਹਨ, ਮਤਲਬ ਇੱਕ ਸਾਲ ਦੇ ਪੂਰੀ ਰੋਟੀ ਦੇ ਜੋਗੇ ਦਾਣੇ ਰਹਿ ਜਾਂਦੇ ਹਨ, ਉਸ ਤੋਂ ਜਾਂ ਕਿਸੇ ਵੀ ਕਿਰਤੀ ਤੋਂ ਜੇ ਜ਼ੋਰ ਨਾਲ ਖੋਹਣਾ ਜਾਂ ਕਿਸੇ ਧਰਮ ਦੇ ਵਪਾਰੀ ਨੂੰ ਡਰਾ ਧਮਕਾ ਕੇ ਧਨ ਲੈਣਾ, ਸਭਨਾਂ ਦਾ ਲਹੂ ਨਿਚੋੜਨਾ ਹੈ। ਜਿਹੀ ਪਸ਼ੂ ਦੀ ਗਿੱਚੀ ਵੱਢ ਕੇ ਰਤ ਚੋ ਲਈ, ਖੂਨ ਚੋ ਲਿਆ, ਤੇਹੀ ਕਿਸੇ ਦੀ ਕਮਾਈ ਹੋਈ ਵਿੱਚੋਂ ਜ਼ੋਰ ਛਲ ਨਾਲ ਲੈ ਲੈਣਾ ਰਤ ਨਿਚੋੜਨਾ ਹੈ, ਲਹੂ ਨਿਚੋੜਨਾ ਹੈ। ਇਸ ਪ੍ਰਕਾਰ ਦੇ ਵਾਕ ਸੁਣ ਕੇ ਭਾਗੋਂ ਫਿਰ ਪੈਰੀਂ ਪੈ ਗਿਆ ਤੇ ਗੁਰੂ ਕਾ ਸਿੱਖ ਬਣ ਗਿਆ। ਵੱਢੀਆਂ ਦੀ ਇਕੱਠੀ ਕੀਤੀ ਦੌਲਤ ਸਭ ਨੂੰ ਵੰਡ ਦਿੱਤੀ ਜੋ ਉਸਨੇ ਰਿਸ਼ਵਤ ਦੇ ਨਾਲ ਇਕੱਠੀ ਕੀਤੀ ਸੀ, ਤੇ ਅੱਗੋਂ ਨੂੰ ਨੇਕ ਬੰਦਾ ਬਣ ਗਿਆ। ਨਾਮ ਜਪੇ ਤੇ ਨਿਆਂ ਪੂਰਾ ਪੂਰਾ ਕਰੇ ਤੇ ਹੱਕ ਦੀ ਰੋਟੀ ਖਾਵੇ। ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਲਿਖਿਆ ਹੈ ਕਿ ਮਲਕ ਭਾਗੋ ਦੀ ਨਿਮਰਤਾ ਤੇ ਖੁਸ਼ ਹੋ ਕੇ ਗੁਰੂ ਜੀ ਨੇ ਫਰਮਾਇਆ, ਭਾਗੋ ਤੂੰ ਨਿਹਾਲ ਹੋਇਆ। ਫੇਰ ਲਿਖਿਆ ਹੈ ਤਾਂ ਖਾਨ ਆ ਕੇ ਪੈਰਾਂ ਤੇ ਢਹਿ ਪਿਆ ਤੇ ਮਾਫੀ ਮੰਗੀ, ਤਾਂ ਸਤਿਗੁਰਾਂ ਫਰਮਾਇਆ, ਭਾਗੋ ਅਤੇ ਖਾਨ ਤੁਸੀਂ ਦੋਵੇਂ ਜਾਏ ਕਰ ਸਭਨਾਂ ਫਕੀਰਾਂ ਦੀ ਖੁਸ਼ੀ ਲਵੋ, ਮਤਲਬ ਸਾਰੇ ਫਕੀਰਾਂ ਕੋਲ ਜਾਓ ਤੇ ਉਹਨਾਂ ਕੋਲੋਂ ਮਾਫੀ ਮੰਗੋ। ਤਾਂ ਦੋਨਾਂ ਨੇ ਜਾ ਕੇ ਮਾਫੀ ਮੰਗੀ, ਫਕੀਰ ਸਾਧ ਖੁਸ਼ ਕੀਤੇ ਤੇ ਆਦਰ ਨਾਲ ਤੋਰੇ। ਆਖੋ ਧੰਨ ਗੁਰੂ ਨਾਨਕ, ਜਿਸ ਨੇ ਸਾਧਾਂ ਫਕੀਰਾਂ ਨੂੰ ਅਨਹੱਕੀ ਬੰਦੀ ਤੋਂ ਛੁਡਾਇਆ ਤੇ ਸੁਖੀ ਕੀਤਾ। ਮਤਲਬ ਕਿ ਉਹਨਾਂ ਫਕੀਰਾਂ ਨੂੰ ਬਿਨਾਂ ਕਿਸੇ ਜੁਰਮ ਤੋਂ ਬੰਦੀ ਕਰ ਲਿਆ ਸੀ ਤਾਂ ਉਸ ਬੰਦੀ ਤੋਂ ਛੁਡਾ ਦਿੱਤਾ। ਇਸ ਵਾਰਤਾ ਤੋਂ ਇੱਕ ਦਿਨ ਮਗਰੋਂ ਮਰਦਾਨਾ ਮੁੜ ਕੇ ਆ ਗਿਆ ਤੇ ਸ੍ਰੀ ਗੁਰੂ ਜੀ ਰਾਏ ਬੁਲਾਰ ਦੀ ਸਿੱਕ ਸੱਧਰ ਦੇ ਜਾਣੂ, ਮਤਲਬ ਉਸ ਦੇ ਅੰਦਰ ਦੀ ਜੋ ਇੱਛਾ ਸੀ ਰਾਏ ਬੁਲਾਰ ਦੀ, ਉਸ ਦੇ ਜਾਣੂ ਤੇ ਮਰਦਾਨੇ ਦੇ ਲਿਆਂਦੇ ਹੋਏ ਸੁਨੇਹੇ ਸੁਣ ਕੇ ਤਲਵੰਡੀ ਨੂੰ ਤੁਰ ਪਏ। ਭਾਈ ਲਾਲੋ ਤਾਂ ਚਾਹੁੰਦਾ ਸੀ ਕਿ ਗੁਰੂ ਜੀ ਹੋਰ ਠਹਿਰਨ, ਪਰ ਗੁਰੂ ਜੀ ਪਵਨ ਰੂਪ ਉਪਕਾਰੀ ਦਾ ਰੂਪ ਧਾਰ ਕੇ ਤੁਰੇ ਸਨ। ਮਤਲਬ ਜਿਵੇਂ ਹਵਾ ਤੁਰੀ ਰਹਿੰਦੀ ਹੈ ਤਾਂ ਉਸੇ ਪਵਨ ਦਾ ਰੂਪ ਧਾਰ ਕੇ ਤੁਰੇ ਸਨ ਕਿ ਲੋਕਾਂ ਦੇ ਘਰੀਂ ਜਾ ਜਾ ਕੇ ਦੇਸ਼ ਦੇਸ਼ ਫਿਰਦੇ ਲੋਕਾਂ ਨੂੰ ਸੁੱਖ ਦੇਣ।